ਵਿਚੋਲੇ ਤੇ ਮੈਂ ਕੇਸ ਕਰਨਾ, ਆ ਜਾ। ਮੈਨੂੰ ਕਿਸੇ ਬੰਦੇ ਨੇ ਇੰਗਲੈਂਡ ਸਮਝਾਇਆ ਸੀ, ਕਾਕਾ ਸੁਣ ਲੈ ਧਿਆਨ ਨਾਲ। ਇੰਗਲੈਂਡ ਮੈਂ ਗਿਆ, ਪਹਿਲੀ ਵਾਰ ਗਿਆ, 2006 ਚ ਮੈਂ ਯੂਕੇ ਸੀਗਾ ਤੇ ਹੁਣ 26 ਟੂਰ ਆ ਮੇਰੇ। ਉਹ ਕਹਿੰਦਾ ਵੀ ਗੱਡੀ ਦਾ ਸਟੀਅਰਿੰਗ ਨਹੀਂ ਕਿਸੇ ਨੂੰ ਫੜਾਉਣਾ ਚਾਹੀਦਾ, ਤੇ ਤੂੰ ਬੰਦਾ ਸਾਰੀ ਗੱਡੀ ਫੜਾਉਣ ਨੂੰ ਫਿਰਦਾ। ਉਹ ਤੂੰ ਵੀ ਨਵਾਂ ਹੀ ਆਇਆ, ਉਹ ਕਿਹੜਾ ਪਹਿਲਾਂ ਦਾ। ਸਮਾਂ ਉਹਨੂੰ ਤੂੰ ਦੱਸ ਵੀ ਸ਼ਾਮੀਂ ਇਕੱਠੇ ਪੈਗ ਲਾਵਾਂਗੇ। ਵਿਚੋਲੇ ਤੇ ਮੈਂ ਕੇਸ ਕਰਨਾ। ਸਾਰਿਆਂ ਨੇ ਗਾਣਾ ਹਿੱਟ ਕੀਤਾ, ਧੰਨਵਾਦ ਕਰਦਾ, thank you, ਮਿਹਰਬਾਨੀ। ਪੁਰਾਣੇ ਸਮੇਂ ਦੀ ਗੱਲ ਹੈ, ਕਹਾਣੀ ਕੀ ਹੈ? ਕਹਾਣੀ ਕਦੇ ਬਾਈ ਜੀ ਬਰਾਤ ਲੈ ਕੇ ਤੁਰ ਪਏ। ਜਦੋਂ ਬਰਾਤ ਲੈ ਕੇ ਤੁਰ ਪਏ ਤੇ ਕੁੜੀਆਂ ਦੇ ਪਿੰਡ ਪਹੁੰਚ ਗਏ। ਜੋ ਕੁੜੀਆਂ ਦੇ ਪਿੰਡ ਪਹੁੰਚ ਗਏ, ਚਾਹ ਪਾਣੀ ਪੀ ਲਿਆ, ਆਨੰਦ ਕਾਰਜ ਹੋ ਗਏ। ਆਨੰਦ ਕਾਰਜ ਤੋਂ ਬਾਅਦ ਪੈਗ ਪੁੱਗ ਸ਼ੁਰੂ ਹੋ ਗਏ। ਜਦੋਂ ਪੈਗ ਪੁੱਗ ਸ਼ੁਰੂ ਹੋ ਗਏ, ਕਈਆਂ ਨੇ ਹਿਸਾਬ ਜਿਹੇ ਨਾਲ ਲਾ ਲਈ, ਕਈਆਂ ਨੇ ਉਦੋਂ ਵੀ ਹਿਸਾਬ ਨਾਲ ਲਾ ਲਈ, ਤੇ ਕਈਆਂ ਨੇ ਮੇਰੇ ਗਾਣੇ ਉਦੋਂ ਵੀ ਹਿਸਾਬ ਨਾਲ ਲਾ ਲਈ। ਦੂਜੀ ਲੇਟਣ ਲੁੱਟਣ ਵਾਲੀ ਲੜਦੇ ਫਿਰਨ ਭਰਾਵਾ। ਚਲੋ ਤੁਹਾਨੂੰ ਪਤਾ ਹਰ ਬਰਾਤ ਦੇ ਵਿੱਚ ਪੰਜ ਸੱਤ ਬੰਦੇ ਸਿਆਣੇ ਵੀ ਜਾਂਦੇ ਆ, ਤੇ ਪੰਜ ਸੱਤ ਬੰਦੇ ਸਿਆਣੇ ਸੀਗੇ, ਟਰਾਲੀਆਂ ਨਾਲ ਲੈ ਗਏ। ਚਲੋ ਜੀ, ਟਰਾਲੀਆਂ ਤੇ ਲੱਦ ਲੁੱਦ ਕੇ ਘਰੇ ਵਾਪਸ ਮੁੰਡਿਆਂ ਦੇ ਪਿੰਡ ਪਹੁੰਚ ਗਏ। ਜਦੋਂ ਮੁੰਡਿਆਂ ਦੇ ਪਿੰਡ ਪਹੁੰਚ ਗਏ, ਹਜੇ ਬਸ ਘੰਟਾ ਕੁ ਹੋਇਆ ਸੀ ਆਇਆਂ ਨੂੰ, ਤੇ ਘੰਟੇ ਕੁ ਬਾਅਦ ਹੀ ਪੈ ਗਿਆ ਰੌਲਾ ਰੱਪਾ। ਘੰਟਾ ਕੁ ਹੋਇਆ ਸੀ ਆਇਆਂ ਨੂੰ ਹਜੇ, ਘੰਟੇ ਕੁ ਬਾਅਦ ਰੌਲਾ ਰੱਪਾ ਪੈ ਗਿਆ। ਕਹਿੰਦੇ ਕੁੜੀ ਉਹ ਨਹੀਂ ਹੋਰ ਹੈ। ਜਦੋਂ ਕੁੜੀ ਉਹ ਨਹੀਂ ਹੋਰ ਹੈ, ਜੇ ਗੱਲ ਚੱਲ ਪਈ ਤੇ ਚੱਲਦੀ ਚੱਲਦੀ ਗੱਲ ਗੱਭਰੂ ਕੋਲੇ ਪਹੁੰਚ ਗਈ, ਵਿਆਹ ਵਾਲੇ ਕੋਲੇ। ਜਦੋਂ ਵਿਆਹ ਵਾਲੇ ਗੱਭਰੂ ਕੋਲੇ ਗੱਲ ਪਹੁੰਚ ਗਈ ਤੇ ਜਦੋਂ ਵਿਆਹ ਵਾਲੇ ਗੱਭਰੂ ਨੇ ਆ ਕੇ ਘੁੰਡ ਜਿਹਾ ਚੱਕ ਕੇ ਵੇਖਿਆ, ਕਹਿੰਦਾ, "ਹੋਏ, ਇਹ ਤਾਂ ਹੋਰ ਹੀ ਆ ਡੇਲੜ ਜਿਹੀ।" ਹੁਣ ਮੂਡ ਆਫ ਹੋ ਗਿਆ। ਹੁਣ ਮੂਡ ਆਫ ਕੀ ਕਰਦਾ ਹੈ? ਸਿੱਧਾ ਹੀ ਪੇਟੀਆਂ ਅੰਦਰ ਜਾ ਵੜਦਾ ਹੈ। ਤੇ ਪੇਟੀਆਂ ਅੰਦਰ ਤੁਹਾਨੂੰ ਪਤਾ ਹੀ ਆਪਣੇ ਵਿਆਹ ਵਾਲੇ ਦਿਨ ਕੀ ਪਿਆ ਹੁੰਦਾ ਹੈ, ਕਿਉਂਕਿ ਸ਼ਰਾਬ ਉੱਥੇ ਹੀ ਪਈ ਹੁੰਦੀ ਹੈ। ਕੋਈ ਕੈਨੀ ਇੱਧਰ ਪਈ ਹੁੰਦੀ, ਕੋਈ ਪਰਲੇ ਪਾਸੇ ਜੇ ਕੋਈ ਟੁੱਟਿਆ ਜਿਹਾ ਮੇਜ਼ ਜਿਹਾ ਪਿਆ ਹੁੰਦਾ, ਉਹਦੀ ਛਾਤੀ ਨਹੀਂ ਥੱਲੇ ਬਣੀ ਹੁੰਦੀ, ਉਹ ਤੈਂਚਣੀਆਂ ਜਿਹੀਆਂ ਪਈਆਂ ਹੁੰਦੀਆਂ। ਹੁਣ ਪੰਜ ਸੱਤ ਪੈਗ ਲਾ ਕੇ ਲਲਕੇ ਮਾਰਦਾ ਫਿਰਦਾ ਹੈ, ਵਿਚੋਲੇ ਲਾਹੁੰਦਾ ਫਿਰਦਾ ਹੈ। ਕਿੱਦਾਂ ਭਲਾ? ਓਏ ਕਿਹੜਾ ਰੋਕੂਗਾ? ਉੱਥੇ ਹੀ ਮੇਰਾ ਡੈਡੀ ਸੀ, ਕਹਿੰਦਾ, "ਭਾਈ ਤੈਨੂੰ ਕੌਣ ਰੋਕ ਸਕਦਾ? ਤੂੰ ਤਾਂ ਅੱਜ ਦੀ ਫਿਲਮ ਦਾ ਹੀਰੋ ਹੈ, ਤੈਨੂੰ ਰੋਕ ਹੀ ਨਹੀਂ ਸਕਦਾ ਕੋਈ।" ਤੇ ਜੋ ਐਂ ਰੌਲਾ ਰੱਪਾ ਜੋ ਜ਼ਿਆਦਾ ਹੀ ਵੱਧ ਗਿਆ ਤੇ ਨਵੀਂ ਵਿਆਹੀ ਮੁਟਿਆਰ ਬੜੇ ਪਿਆਰ ਜਿਹੇ ਨਾਲ ਕੋਲੇ ਜਾ ਕੇ ਪੁੱਛਦੀ ਹੈ, ਕਹਿੰਦੀ ਜੀ ਉਹ ਜੀ, ਵੀ ਕੀ ਗੱਲ ਹੋ ਗਈ ਜੀ, ਤੁਸੀਂ ਬੜਾ ਰੌਲਾ ਪਾਈ ਬਾਈ ਨੇ। ਕਹਿੰਦਾ, "ਚੁੱਪ ਕਰ, ਕਹਿੰਦਾ ਤੈਨੂੰ ਨਹੀਂ ਪਤਾ।" ਕਹਿੰਦਾ, "ਜਿਹੜਾ ਕੁਛ ਹੋਣਾ ਸੀ ਹੋ ਗਿਆ, ਹੁਣ ਵਿੱਚ ਨਾ ਬੋਲੀਂ, ਜੇ ਵਿੱਚ ਬੋਲੀ ਹਿਸਾਬ ਲਾ ਲਈਂ।" ਕੀ ਕਹਿੰਦਾ ਭਲਾ?
ਜੀ। ਸਮੁੱਚੀ ਪੰਜਾਬ ਪੁਲਿਸ, SHO ਸਾਹਿਬ, ਉਹਨਾਂ ਦੇ ਨਾਲ ਜਿੰਨੇ ਵੀ ਪਤਵੰਤੇ ਸੱਜਣ ਪਹੁੰਚੇ ਨੇ, ਸਰਪੰਚ ਸਾਹਿਬ ਤੇ ਉਹਨਾਂ ਦੇ ਜੂਨੀਅਰ, ਉਹਨਾਂ ਸਾਰਿਆਂ ਦਾ ਧੰਨਵਾਦ ਹੈ ਜੀ। ਤੇ ਤਾੜੀ ਮਾਰ ਦਿਓ ਜੀ ਇੱਕ ਵਾਰ ਜ਼ੋਰ ਨਾਲ, ਸਨਮਾਨਿਤ ਕੀਤਾ ਜਾ ਰਿਹਾ। ਲਓ ਆਓ ਇੱਕ ਵਾਰ ਫੇਰ ਤੁਹਾਡੀ ਨਜ਼ਰ ਉਸੇ ਗਾਣੇ ਦੇ ਨਾਲ, ਵਿਚੋਲੇ ਤੇ ਮੈਂ ਕੇਸ ਕਰਨਾ, ਜਨਾਬ Sharif Dildar।
ਜਦੋਂ ਕਾਫੀ ਗੱਭਰੂ ਰੌਲਾ ਰੱਪਾ ਜਿਹਾ ਪਾਉਣ ਲੱਗ ਗਿਆ ਤੇ ਨਵੀਂ ਵਿਆਹੀ ਮੁਟਿਆਰ ਬੜੇ ਪਿਆਰ ਜਿਹੇ ਨਾਲ ਕੋਲੇ ਜਾ ਕੇ ਪੁੱਛਦੀ ਹੈ, ਕਹਿੰਦੀ ਜੀ ਉਹ ਜੀ, ਉਹ ਮੈਂ ਕਿਹਾ ਜੀ ਉਹ ਵੀ ਤੁਸੀਂ ਕਾਹਤੋਂ ਰੌਲਾ ਰੱਪਾ ਪਾਈ ਜਾਂਦੇ? ਕਹਿੰਦਾ ਚੁੱਪ ਕਰ। ਕਹਿੰਦਾ ਜਿਹੜਾ ਕੁਛ ਹੋਣਾ ਸੀ ਹੋ ਗਿਆ, ਹੁਣ ਵਿੱਚ ਨਾ ਬੋਲੀਂ, ਜੇ ਵਿੱਚ ਬੋਲੀ ਹਿਸਾਬ ਲਾ ਲਈਂ। ਕਹਿੰਦਾ ਜਿਹੜਾ ਕੁਛ ਕਰੂੰਗਾ ਹੁਣ ਮੈਂ ਹੀ ਕਰੂੰਗਾ। ਪਤਾ ਕਹਿੰਦਾ, ਓਏ ਵਕੀਲ ਕੋਈ ਚੰਗਾ ਕਰਕੇ ਵੇਖੀਂ ਹੁਣ ਮਾਂਜੂ ਧਰ ਕੇ, ਵਕੀਲ ਕੋਈ ਚੰਗਾ ਕਰਕੇ ਵੇਖੀਂ ਹੁਣ ਮਾਂਜੂ ਧਰ ਕੇ। ਓ ਸਾਰੀ ਦੁਨੀਆ 'ਚ ਮੱਚ ਜਾਣਾ ਸ਼ੋਰ, ਹਾਏ ਨੀ ਸਾਰੀ ਦੁਨੀਆ 'ਚ ਮੱਚ ਜਾਣਾ ਸ਼ੋਰ, ਵਿਚੋਲੇ ਤੇ ਮੈਂ ਕੇਸ ਕਰਨਾ। ਓ ਵਿਖਾਈ ਹੋਰ ਤੇ ਵਿਆਹਤੀ ਕੋਈ ਹੋਰ, ਵਿਚੋਲੇ ਤੇ ਮੈਂ ਕੇਸ ਕਰਨਾ। ਹੋ ਵਿਖਾਈ ਹੋਰ ਤੇ ਵਿਆਹਤੀ ਕੋਈ ਹੋਰ। ਵਿਚੋਲੇ ਤੇ ਮੈਂ ਕੇਸ ਕਰਨਾ। ਹਾਏ।
ਪਿੰਡ ਦੇ ਵਿੱਚ ਪੂਰੀ ਝੰਡੀ, ਪੇਕਿਆਂ ਦੀ ਹੋ ਜੂ ਭੰਡੀ। ਪਿੰਡ ਦੇ ਵਿੱਚ ਪੂਰੀ ਝੰਡੀ, ਪੇਕਿਆਂ ਦੀ ਹੋ ਜੂ ਭੰਡੀ। ਤੇਰੇ ਹੱਥ ਵਿੱਚ ਮਾਹੀਆ ਹੈ ਵੇ ਡੋਰ, ਤੇਰੇ ਹੱਥ ਵਿੱਚ ਮਾਹੀਆ ਹੈ ਵੇ ਡੋਰ। ਹਾੜਾ ਵੇ ਤੂੰ ਇੰਜ ਨਾ ਕਰੀਂ, ਭਾਵੇਂ ਵਿਆਹ ਤੂੰ ਕਰਾ ਲਈਂ ਇੱਕ ਹੋਰ। ਹਾੜਾ ਵੇ ਤੂੰ ਇੰਜ ਨਾ ਕਰੀਂ, ਭਾਵੇਂ ਵਿਆਹ ਤੂੰ ਕਰਾ ਲਈਂ ਇੱਕ ਹੋਰ। ਹਾੜਾ ਵੇ ਤੂੰ ਇੰਜ ਨਾ ਕਰੀਂ ਵੇ।
ਵੈਸੇ ਕਹਿਣ ਨੂੰ ਕੀ ਕਹਿਣਾ ਹੈ, ਜਿਹੜੀਆਂ ਆਪਣੀਆਂ ਕੁੜੀਆਂ ਹੁੰਦੀਆਂ ਨਾ, ਉਹ ਕੁੜੀਆਂ ਹੁੰਦੀਆਂ। ਭਲਾ ਕਿੱਦਾਂ ਆਪਣੇ ਸਹੁਰੇ ਪਿੰਡ ਬੈਠੇ ਵੀ ਪੇਕਿਆਂ ਦੀ ਸੁੱਖ ਮੰਗੀ ਜਾਣਗੀਆਂ। ਸੱਚੇ ਪਾਤਸ਼ਾਹ ਬਾਬਾ ਨਾਨਕਾ, ਕਲਗੀਆਂ ਵਾਲੇ ਪਾਤਸ਼ਾਹ, 11ਵੀਂ ਵਾਲੇ ਪੀਰਾ, ਲੱਖ ਦਾਤਾ ਪੀਰਾ, ਮੇਰੇ ਡੈਡੀ ਨੂੰ ਸੁੱਖ ਰੱਖੀਂ, ਮੇਰੇ ਵੀਰਾਂ ਨੂੰ ਸੁੱਖ ਰੱਖੀਂ, ਮੇਰੀ ਮੰਮੀ ਨੂੰ ਸੁੱਖ ਰੱਖੀਂ, ਉੱਥੇ ਹੀ ਬੈਠਿਆਂ ਸੁੱਖ ਮੰਗੀ ਜਾਣੇ। ਤੇ ਉਹ ਕਹਿੰਦਾ ਵਿਚੋਲੇ ਤੇ ਮੈਂ ਕੇਸ ਕਰਨਾ। ਕਹਿੰਦੀ ਪਲੀਜ਼ ਗੱਲ ਸੁਣੋ। ਕਹਿੰਦੀ ਉਹਨਾਂ ਪਿੰਡਾਂ 'ਚ ਮੇਰੇ ਡੈਡੀ ਦੀ ਬੜੀ ਰੈਪੂਟੇਸ਼ਨ ਹੈ, ਕਹਿੰਦੇ ਮੇਰੇ ਵੀਰਾਂ ਦੀ ਬੜੀ ਰੈਪੂਟੇਸ਼ਨ ਹੈ, ਕਹਿੰਦੀ ਉਹਨਾਂ ਨੂੰ ਇਨਸਲਟ ਹੋ ਜਾਊ, ਉਹਨਾਂ ਦੀ ਬੇਇੱਜ਼ਤੀ ਹੋ ਜਾਊਗੀ। ਕਹਿੰਦੀ ਪਲੀਜ਼ ਤੁਸੀਂ ਐਦਾਂ ਨਾ ਕਰੋ, ਭਲਾ ਤੁਸੀਂ ਵਿਆਹ ਇੱਕ ਹੋਰ ਕਰਾ ਲਓ, ਮੈਂ ਐਡਜਸਟਮੈਂਟ ਕਰ ਲੂੰਗੀ, ਪਰ ਪਲੀਜ਼ ਤੁਸੀਂ ਐਦਾਂ ਨਾ ਕਰੋ। ਉਹ ਕਹਿੰਦਾ ਚੁੱਪ ਕਰ, ਤੈਨੂੰ ਨਹੀਂ ਪਤਾ। ਪਤਾ ਕਹਿੰਦਾ, ਆ ਵਕੀਲ ਕੋਈ ਚੰਗਾ ਕਰਕੇ ਵੇਖੀ ਹੁਣ ਮਾਂਜੂ ਧਰ ਕੇ, ਵਕੀਲ ਕੋਈ ਚੰਗਾ ਕਰਕੇ ਵੇਖੀ ਹੁਣ ਮਾਂਜੂ ਧਰ ਕੇ। ਓ ਸਾਰੀ ਦੁਨੀਆ 'ਚ ਮੱਚ ਜਾਣਾ ਸ਼ੋਰ, ਹਾਏ ਨੀ ਸਾਰੀ ਦੁਨੀਆ 'ਚ ਮੱਚ ਜਾਣਾ ਸ਼ੋਰ। ਵਿਚੋਲੇ ਤੇ ਮੈਂ ਕੇਸ ਕਰਨਾ, ਓ ਵਿਖਾਈ ਹੋਰ ਤੇ ਵਿਆਹਤੀ ਕੋਈ ਹੋਰ। ਵਿਚੋਲੇ ਤੇ ਮੈਂ ਕੇਸ ਕਰਨਾ, ਵਿਖਾਈ ਹੋਰ ਤੇ ਵਿਆਹਤੀ ਕੋਈ ਹੋਰ। ਵਿਚੋਲੇ ਤੇ ਮੈਂ ਕੇਸ ਕਰਨਾ। ਹਾਏ
ਪਿੰਡ ਦੇ ਵਿੱਚ ਪੂਰੀ ਝੰਡੀ, ਪੇਕਿਆਂ ਦੀ ਹੋ ਜੂ ਭੰਡੀ। ਪਿੰਡ ਦੇ ਵਿੱਚ ਪੂਰੀ ਝੰਡੀ, ਪੇਕਿਆਂ ਦੀ ਹੋ ਜੂ ਭੰਡੀ। ਤੇਰੇ ਹੱਥ ਵਿੱਚ ਮਾਹੀਆ ਹੈ ਵੇ ਡੋਰ, ਤੇਰੇ ਹੱਥ ਵਿੱਚ ਮਾਹੀਆ ਹੈ ਵੇ ਡੋਰ, ਹਾੜਾ ਵੇ ਤੂੰ ਇੰਜ ਨਾ ਕਰੀਂ, ਭਾਵੇਂ ਵਿਆਹ ਤੂੰ ਕਰਾ ਲਈ ਇੱਕ ਹੋਰ। ਹਾੜਾ ਵੇ ਤੂੰ ਭਾਵੇਂ ਵਿਆਹ ਤੂੰ ਕਰਾ ਲਈ ਇੱਕ ਹੋਰ,
ਇੰਜ ਨਾ ਕਰੀ, ਹਾੜਾ ਵੇ ਤੂੰ ਇੰਜ ਨਾ ਕਰੀ।
ਭਾਵੇਂ ਵਿਆਹ ਤੂੰ ਕਰਾ ਲਈ ਇੱਕ ਹੋਰ, ਹਾੜਾ ਵੇ ਤੂੰ ਇੰਜ ਨਾ ਕਰੀਂ ਵੇ।
ਓ ਪੂਰਾ ਮੈਨੂੰ ਚੇਤਾ ਉਹ ਤਾਂ, ਹਾਏ ਨੀ ਪੂਰਾ ਮੈਨੂੰ ਚੇਤਾ ਉਹ ਤਾਂ ਟੁਕੜਾ ਸੀ ਚੰਨ ਦਾ। ਵਿਚੋਲਾ ਕਹਿੰਦਾ ਉਹ ਹੀ ਐ, ਦਿਲ ਨਹੀਂ ਉਹ ਮੰਨਦਾ। ਨੀ ਪੂਰਾ ਮੈਨੂੰ ਚੇਤਾ ਉਹ ਤਾਂ ਟੁਕੜਾ ਸੀ ਚੰਨ ਦਾ। ਵਿਚੋਲਾ ਕਹਿੰਦਾ ਉਹ ਹੀ ਐ, ਦਿਲ ਨਹੀਂ ਉਹ ਮੰਨਦਾ। ਉਹਨੇ ਕੱਢਿਆ ਪੁਰਾਣਾ ਕੋਈ ਹੋਰ, ਉਹਨੇ ਕੰਜਰ ਨੇ ਮੇਰੇ ਨਾਲ ਕੱਢਿਆ ਪੁਰਾਣਾ ਕੋਈ ਹੋਰ। ਵਿਚੋਲੇ ਤੇ ਮੈਂ।
ਇੱਜ਼ਤ ਵੇ ਬਾਪੂ ਜੀ ਦੀ ਪਿੰਡ ਵਿੱਚ ਪੂਰੀ ਐ, ਦੂਰ ਦੂਰ ਪਿੰਡਾਂ ਵਿੱਚ ਨਾਂ ਦੀ ਮਸ਼ਹੂਰੀ ਐ। ਇੱਜ਼ਤ ਵੇ ਬਾਪੂ ਜੀ ਦੀ ਦੂਰ ਦੂਰ ਪਿੰਡਾਂ ਵਿੱਚ ਦੂਰ ਦੂਰ ਪਿੰਡਾਂ ਵਿੱਚ ਨਾਂ ਦੀ ਮਸ਼ਹੂਰੀ ਐ।
ਪਿੰਡ ਵਿੱਚ ਪੂਰੀ ਐ, ਨਾਂ ਦੀ ਮਸ਼ਹੂਰੀ ਐ,
ਮੇਰੀ ਮਾਂ ਦਾ ਵੀ ਦਿਲ ਕਮਜ਼ੋਰ, ਮੇਰੀ ਮਾਂ ਦਾ ਵੀ ਦਿਲ ਕਮਜ਼ੋਰ, ਹਾੜਾ ਵੇ ਤੂੰ ਇੰਜ ਨਾ ਕਰੀ, ਭਾਵੇਂ ਵਿਆਹ ਤੂੰ ਕਰਾ ਲਈ ਇੱਕ ਹੋਰ।
ਹਾੜਾ ਵੇ ਤੂੰ ਇੰਜ ਨਾ ਕਰੀ,
ਭਾਵੇਂ ਵਿਆਹ ਤੂੰ ਕਰਾ ਲਈ ਇੱਕ ਹੋਰ,
ਹਾੜਾ ਵੇ ਤੂੰ ਇੰਜ ਨਾ ਕਰੀ,
ਭਾਵੇਂ ਵਿਆਹ ਤੂੰ ਕਰਾ ਲਈ ਇੱਕ ਹੋਰ, ਹਾੜਾ ਵੇ ਤੂੰ ਇੰਜ ਨਾ ਕਰੀ ਵੇ।
ਓ Sharif Dildar ਦਾ ਨਹੀਂ ਓ ਗੁੱਸਾ ਬੜਾ ਆਤਾ ਹੈ, ਹੋਰ ਨਾ ਨਾ ਕਰਿਓ ਸਿਖਾਉਣੀ ਉਹਨੂੰ ਮੱਤ ਹੈ। ਓ Sharif Dildar ਦਾ ਨਹੀਂ ਗੁੱਸਾ ਬੜਾ ਆਤਾ, ਓ Sharif Dildar ਦਾ ਨਹੀਂ ਗੁੱਸਾ ਬੜਾ ਆਤਾ, ਓ ਹੋਰ ਨਾ ਨਾ ਕਰਿਓ ਸਿਖਾਉਣੀ ਉਹਨੂੰ ਮੱਤ ਹੈ। ਉਹਨੂੰ ਬੰਦੇ ਤੋਂ ਬਣਾਉਣਾ ਹੈ ਨਹੀਂ ਮੋਰ, ਉਹਨੇ ਬੰਦੇ ਤੋਂ ਬਣਾਉਣਾ ਹੈ ਨਹੀਂ ਮੋਰ, ਵਿਚੋਲੇ ਤੇ ਮੈਂ ਕੇਸ ਕਰਨਾ। ਹੋ ਖਾਈ ਹੋਰ ਤੇ ਵਿਆਹ ਦੀ ਕੋਈ ਹੋਰ, ਵਿਚੋਲੇ ਤੇ ਮੈਂ ਕੇਸ ਕਰੇ ਨਾ। ਖਾਈ ਹੋਰ ਤੇ ਵਿਆਹ ਦੀ ਕੋਈ ਹੋਰ, ਵਿਚੋਲੇ ਤੇ ਮੈਂ ਕੇਸ ਕਰਨਾ ਹੈ।
Sharif Dildara ਕਾਹਤੋਂ ਕਰਦਾ ਏ ਅੜੀਆਂ, ਜਦੋਂ ਤੇਰੇ ਹੱਕ ਵਿੱਚ ਮੈਂ ਵੇ ਢੋਲਾ ਖੜੀਆਂ। Sharif Dildara ਕਾਹਤੋਂ ਜਦੋਂ ਤੇਰੇ ਹੱਕ ਵਿੱਚ ਜਦੋਂ ਤੇਰੇ ਹੱਕ ਵਿੱਚ ਮੈਂ ਵੇ ਢੋਲਾ ਖੜੀਆਂ।
ਕਰਦਾ ਏ ਅੜੀਆਂ, ਢੋਲਾ ਖੜੀਆਂ,
ਕਾਹਤੋਂ ਬਣਦਾ ਏ ਕੰਡਿਆਂ ਦੀ ਥੋਰ, ਕਾਹਤੋਂ ਬਣਦਾ ਏ ਕੰਡਿਆਂ ਦੀ ਥੋਰ, ਹਾੜਾ ਵੇ ਤੂੰ ਇੰਜ ਨਾ ਕਰੀ, ਭਾਵੇਂ ਵਿਆਹ ਤੂੰ ਕਰਾ ਲਈ ਇੱਕ ਹੋਰ। ਹਾੜਾ ਵੇ ਤੂੰ, ਭਾਵੇਂ ਵਿਆਹ ਤੂੰ ਕਰਾ ਲਈ ਇੱਕ ਹੋਰ,
ਹਾੜਾ ਵੇ ਤੂੰ ਇੰਜ ਨਾ ਕਰੀ,
ਭਾਵੇਂ ਵਿਆਹ ਤੂੰ ਕਰਾ ਲਈ ਇੱਕ ਹੋਰ, ਹਾੜਾ ਵੇ ਤੂੰ ਇੰਜ ਨਾ ਕਰੀ।
ਆਏ ਵਿਚੋਲੇ ਤੇ ਮੈਂ ਕੇਸ ਕਰੇ ਨਾ, ਵਿਖਾਈ ਹੋਰ ਤੇ, ਵਿਖਾਈ ਹੋਰ ਤੇ ਵਿਆਹ ਦੀ ਕੋਈ ਹੋਰ, ਵਿਚੋਲੇ ਤੇ ਮੈਂ ਕੇਸ ਕਰੇ ਨਾ। ਵਿਖਾਈ ਹੋਰ ਤੇ ਵਿਆਹ ਦੀ ਕੋਈ ਹੋਰ, ਵਿਚੋਲੇ ਤੇ ਮੈਂ ਕੇਸ ਕਰਨਾ।
ਭਾਵੇਂ ਵਿਆਹ ਤੂੰ ਕਰਾ ਲਈ ਇੱਕ ਹੋਰ, ਹਾੜਾ ਵੇ ਤੂੰ ਇੰਜ ਨਾ ਕਰੀ।
ਆਏ ਨੀ।